ਮੈਂ ਹਰਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Sanjhe Vichar। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਪੰਜਾਬ ਵਿੱਚ ਅਲੱਗ-ਅਲੱਗ ਪਾਰਟੀਆਂ ਨੂੰ ਅਸੀਂ ਜਿਤਾਉਂਦੇ ਰਹੇ ਹਾਂ, ਚਾਹੇ ਉਹ ਅਕਾਲੀ ਸੀ, ਕਾਂਗਰਸੀ ਜਾਂ ਹੁਣ ਆਮ ਆਦਮੀ ਪਾਰਟੀ ਹੈ। ਕਿਸੇ ਵੀ ਪਾਰਟੀ ਨੇ ਪੰਜਾਬ ਦਾ ਕੁਝ ਭਲਾ ਕੀਤਾ, ਇਹ ਤੁਸੀਂ ਆਪ ਜਾਣਦੇ ਹੋ। ਇਹਦਾ ਨਿਰਣਾ ਤੁਸੀਂ ਆਪ ਕਰਨਾ, ਅਸੀਂ ਇਸ ਬਾਰੇ ਕੁਝ ਨਹੀਂ ਕਹਿਣਾ। ਲੇਕਿਨ ਹੁਣ 2027 ਦੀਆਂ ਚੋਣਾਂ ਆ ਰਹੀਆਂ, ਇਹਦੇ ਵਿੱਚ ਸਾਨੂੰ ਕੀ ਕਰਨਾ ਚਾਹੀਦਾ ਹੈ? ਨਵੀਆਂ ਪਾਰਟੀਆਂ ਵੀ ਆ ਰਹੀਆਂ ਨੇ, ਪੁਰਾਣੀਆਂ ਵੀ ਪਾਰਟੀਆਂ ਹੈਗੀਆਂ ਨੇ। ਹਰ ਕੋਈ ਪਾਰਟੀ ਇਹ ਕਹਿੰਦੀ ਅਸੀਂ ਪੰਜਾਬ ਦਾ ਸੋਚਾਂਗੇ। ਉਹ ਸੋਚਦੇ ਆ ਜਾਂ ਨਹੀਂ ਸੋਚਦੇ, ਇਹ ਤੁਹਾਨੂੰ ਵੀ ਪਤਾ ਹੈ ਤੇ ਸਾਰੀ ਦੁਨੀਆ ਜਾਣਦੀ ਹੈ। ਸਾਡੇ ਨਾਲ ਅੱਜ ਆਸਟ੍ਰੇਲੀਆ 'ਚ ਅਸੀਂ ਬੈਠੇ ਹਾਂ, ਸਾਡੇ ਨਾਲ ਆਸਟ੍ਰੇਲੀਆ 'ਚ ਜਿਹੜੇ ਪੰਜਾਬ ਦਾ ਦਰਦ ਰੱਖਦੇ ਹਨ, ਉਹ ਨਾਲ ਬੈਠੇ ਹਨ। ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਤੁਹਾਨੂੰ ਇੰਟਰੋਡਕਸ਼ਨ ਕਰਨੀ ਹੈ ਜੀ, ਔਰ ਸਭ ਨੂੰ ਜੀ ਆਇਆਂ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ, ਤੁਸੀਂ ਦੱਸੋ ਆਪਣੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਰਾਜ ਸਿੰਘ ਵੇਰਕਾ, ਜ਼ਿਲ੍ਹਾ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ ਤੇ ਜਮਾਂਦਰੂ ਅਕਾਲੀ ਹਾਂ, ਹੁਣ ਵੀ ਅਕਾਲੀ ਹਾਂ ਤੇ ਅਕਾਲੀ ਬਣਨਾ ਚਾਹੁੰਦਾ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਵਨਜੀਤ ਸਿੰਘ ਜਗਰਾਉਂ ਤੋਂ, ਇੱਥੇ ਮੈਨੂੰ ਆਏ ਨੂੰ 4-5 ਸਾਲ ਹੋ ਗਏ, ਮੈਂ ਪੱਕਾ। ਤੇ ਮੈਂ ਆਪਦੇ ਇੱਥੇ ਵਿਚਾਰ ਪੇਸ਼ ਕਰਨਾ ਚਾਹੁੰਦਾ ਥੋੜ੍ਹੇ ਜਿਹੇ, ਤੇ ਉਹ ਹੁਣ ਸਾਡੀ ਚੱਲੇਗੀ ਤਾਂ ਇੰਟਰਵਿਊ ਅਸੀਂ ਉੱਥੇ ਅਲੱਗ-ਅਲੱਗ ਹੋ ਕੇ ਦੇਵਾਂਗੇ।
ਮੈਂ ਜੀ ਬਲਜੀਤ ਸਿੰਘ, ਆਸਟ੍ਰੇਲੀਆ ਵਿਜ਼ਟਰ ਵੀਜ਼ੇ ਤੇ ਆਉਂਦਾ ਹਾਂ, ਸਾਲ ਬਾਅਦ ਵਾਪਸ ਚੱਲ ਜਾਂਦਾ ਹਾਂ। ਇਲੈਕਸ਼ਨਾਂ ਦੇ ਆਉਣ ਵਾਲੇ ਇਲੈਕਸ਼ਨਾਂ ਦੇ ਟਾਈਮ ਤੇ ਮੈਂ ਵਿਚਾਰ ਆਪਣੇ ਦੇਵਾਂਗਾ।
ਮੈਂ ਭੁਪਿੰਦਰ ਸਿੰਘ ਧਾਲੀਵਾਲ ਅਲਿਆਸ ਚੌਕੀਮਾਨ। ਮੈਂ ਇੱਥੇ ਆਸਟ੍ਰੇਲੀਆ 'ਚ ਵਿਜ਼ਟਰ ਆਇਆ ਹੋਇਆ ਹਾਂ। ਇੱਥੇ ਕਾਫੀ ਆਪਣੇ ਬੁੱਧੀਮਾਨ ਲੋਕਾਂ ਨਾਲ ਆ ਕੇ ਵਿਚਾਰ ਵਟਾਂਦਰਾ ਹੁੰਦਾ ਵਾ, ਰਾਜਨੀਤੀ ਹਾਲਤ ਦੇਖੀ ਹੈ ਇੱਥੇ। ਤੇ ਹੁਣ ਇੱਥੇ ਪੰਜਾਬ 'ਚ ਇਲੈਕਸ਼ਨ ਹੋ ਰਹੇ ਨੇ ਤਕਰੀਬਨ 2027 'ਚ। ਉਸ ਵਿਸ਼ੇ ਤੇ ਸਾਰੇ ਇੱਥੇ ਵਿਦਵਾਨ ਦੋਸਤ ਇਕੱਠੇ ਹੋਏ ਨੇ, ਸਿਆਣੇ ਆਪਣੇ ਬੜੇ ਤਜਰਬੇਕਾਰ। ਉਹ ਵਿਚਾਰਾਂ 'ਚ ਮੈਂ ਅੱਜ ਸ਼ਾਮਲ ਹੋਣ ਦਾ ਮੈਨੂੰ ਅਵਸਰ ਪ੍ਰਾਪਤ ਹੋਇਆ। ਮੈਂ ਇਸ ਲਈ ਬਹੁਤ ਧੰਨਵਾਦੀ ਹਾਂ। Thank you very much.
ਸਭ ਤੋਂ ਪਹਿਲਾਂ ਮੇਰਾ ਸਵਾਲ ਹੀ ਵੇਰਕਾ ਸਾਹਿਬ ਤੁਹਾਨੂੰ ਹੈ। ਤੁਸੀਂ ਕਿਹਾ ਜੀ ਮੈਂ ਅਕਾਲੀ ਹਾਂ, ਅਕਾਲੀ ਰਹਾਂਗਾ, ਪਰ ਹੁਣ ਅਕਾਲੀ ਦਲ ਵੀ ਦੋ ਚਾਰ ਹੋ ਗਏ ਆ, ਤੁਸੀਂ ਕਿਹੜੇ ਅਕਾਲੀ ਦਲ ਨਾਲ ਹੋ?
1972 ਤੋਂ ਬਾਅਦ ਜਿਹੜੀ ਜਥੇਦਾਰ ਮੋਹਨ ਸਿੰਘ ਤੁੜ ਨੇ ਭਰਤੀ ਚਾਲੂ ਕੀਤੀ ਸੀ, ਉਹਦੇ 'ਚ ਅਕਾਲੀ ਬਣਿਆ ਸੀ। ਤੇ 1975 ਦੀ ਐਮਰਜੈਂਸੀ, 24 ਜੁਲਾਈ 1975 ਨੂੰ ਐਮਰਜੈਂਸੀ ਜੇਲ੍ਹ 'ਚ ਰਿਹਾ, 6 ਮਹੀਨੇ ਉਹ 'ਚ ਕੈਦ ਕੱਟੀ। ਤੇ ਜਦ ਧਰਮ ਯੁੱਧ ਮੋਰਚਾ ਲੱਗਿਆ, ਉਹਦੇ ਵਿੱਚ ਵੀ ਕਈ ਵਾਰ ਜੇਲ੍ਹ 'ਚ ਗਿਆ, ਫੜਿਆ ਜਾਂਦਾ ਰਿਹਾ। ਤੇ ਜਦ ਵਿਧਾਨ ਸਾੜਨ ਦੀ ਗੱਲ ਆਈ, ਅਸੀਂ 20 ਜਾਣਿਆਂ ਨੇ ਵਿਧਾਨ ਸਾੜਿਆ, ਮੇਰੇ ਸਾਥੀਆਂ ਨੇ, ਜਿਨ੍ਹਾਂ ਦੇ ਵਿੱਚੋਂ ਅਸੀਂ ਨੌ ਜਾਣੇ ਵੇਰਕੇ ਦੇ ਸਾਂ। ਤੇ ਉਦੋਂ ਤੋਂ ਹਰ ਮੂਵਮੈਂਟ ਦੇ ਉੱਤੇ ਅਕਾਲੀ ਦਲ ਦੇ ਵਿੱਚ ਜੂਝਦੇ ਰਹੇ ਹਾਂ। ਬਾਕੀ ਤੁਸੀਂ ਗੱਲ ਕਰੋਗੇ ਅਕਾਲੀ ਦਲ ਦੀ, ਜੋ ਡਾਊਨਫਾਲ ਆਇਆ, ਮੁੱਖ ਡਾਊਨਫਾਲ ਜਿਹੜਾ ਵਾ ਮੈਂ ਉਦੋਂ ਮੰਨਦਾ ਵਾਂ ਜਦੋਂ ਸੌਦੇ ਸਾਧ ਨੇ ਬੇਅਦਬੀ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦੀ ਤੇ ਪ੍ਰਕਾਸ਼ ਸਿੰਘ ਬਾਦਲ ਨੇ ਉਹਨੂੰ ਚੁੱਕਿਆ ਵਾ, ਉਹਦੀ ਰੱਖਿਆ ਕੀਤੀ ਆ। ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਚੁੱਕ ਕੇ ਖੜਿਆ, ਉਹਨਾਂ ਦੇ ਉੱਥੇ ਪੋਸਟਰ ਲੱਗ ਗਏ, ਕਿਹਨੇ ਚੁੱਕਿਆ ਗੁਰੂ ਗ੍ਰੰਥ ਸਾਹਿਬ ਨੂੰ? ਤੇ ਪ੍ਰਕਾਸ਼ ਸਿੰਘ ਬਾਦਲ ਦੀ ਫੌਜ ਨੇ, ਪੁਲਿਸ ਨੇ ਦੋ ਨੌਜਵਾਨ ਰੁਪਿੰਦਰ ਤੇ ਜਸਵਿੰਦਰ ਕੁੱਟ-ਕੁੱਟ ਕੇ ਅਧਮੋਏ ਕਰਤੇ, ਜਿਨ੍ਹਾਂ ਤੋਂ ਅਜੇ ਵੀ ਇੱਕ ਤੋਂ ਤੁਰਿਆ ਨਹੀਂ ਜਾ ਰਿਹਾ। ਤੇ ਉਹਨਾਂ ਨੂੰ ਕਹਿੰਦੇ ਸੀ ਨਾਂ ਲੈ ਤਿੰਨ ਬੰਦਿਆਂ ਦਾ, ਪੰਥਪ੍ਰੀਤ ਢੱਡਰੀਆਂ ਵਾਲਾ ਤੇ ਸਿੱਖ ਪ੍ਰਚਾਰਕ ਮਾਂਝੀ ਦਾ। ਉਹ ਦੋਵੇਂ ਅੜੇ ਰਹੇ, ਉਹ ਨਹੀਂ ਡੋਲੇ। ਤੇ ਜੋ ਕੁਛ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਇਹੋ ਹੀ ਵੱਡਾ ਡਾਊਨਫਾਲ ਹੈ ਸ਼੍ਰੋਮਣੀ ਅਕਾਲੀ ਦਲ ਦਾ। ਤੇ ਮੈਂ ਉਸ ਤੋਂ ਪਹਿਲਾਂ ਹੀ ਛੱਡ ਗਿਆ ਸੀ, ਜਦੋਂ ਸਮੈਕ ਦੀ ਜਿਹੜੀ ਧਿਰ ਆ, ਉਹ ਸ਼੍ਰੋਮਣੀ ਅਕਾਲੀ ਦਲ ਬਣ ਗਿਆ। ਜਿਹੜੀ ਸਮੈਕ ਸੀ, ਉਹ 92 ਦੇ ਵਿੱਚ ਦੋ ਪੰਜਾਬ ਦੇ ਬੁੱਚੜਾਂ ਨੇ, ਬੁੱਚੜ ਹੀ ਕਹੂੰਗਾ, ਤੁਹਾਨੂੰ ਭਾਵੇਂ ਗੁੱਸਾ ਲੱਗੇ, KPS Gill ਤੇ ਬੇਅੰਤ ਨੇ ਲਿਆਂਦੀ ਸੀ, ਜਿਹਦਾ ਮੁੱਖ ਸਰਗਨਾ OP Soni Amritsar ਵਾਲਾ ਉਸ ਵੇਲੇ ਮੇਅਰ ਸੀ। 15 ਸਾਲ ਸਰਗਨਾ ਉਹ ਰਿਹਾ। ਉਸ ਤੋਂ ਬਾਅਦ ਜਿਹੜਾ ਮੁੱਖ ਸਰਗਨਾ ਵਾ, ਉਹ ਬਿਕਰਮਜੀਤ ਮਜੀਠੀਆ ਰਿਹਾ। ਮੈਂ ਉਦੋਂ ਵੀ ਕਹਿੰਦਾ ਰਿਹਾ, ਹੁਣ ਵੀ ਕਹਿੰਦਾ ਵਾਂ, ਇਹਨਾਂ ਦੋ ਬੰਦਿਆਂ ਦਾ ਨਾਂ ਲੈ ਕੇ ਕਹਿੰਦਾ, ਇਹ ਸਰਗਨੇ ਨੇ ਸਮੈਕ ਦੇ ਦੋਵੇਂ ਜਾਣੇ, ਜਦੋਂ ਕਿ ਇੱਕ ਨੂੰ ਛੱਡਿਆ ਜਾ ਰਿਹਾ, ਇੱਕ ਨੂੰ ਲੰਮੇ ਪਾਇਆ ਜਾ ਰਿਹਾ। ਉਹ ਵੀ ਫੜਨਾ ਚਾਹੀਦਾ ਜਿਹਨੇ 15 ਸਾਲ ਵਕਾਈ ਪਹਿਲੇ ਸਰਗਨੇ ਨੇ।
ਇਲੈਕਸ਼ਨ ਆ ਰਹੀਆਂ 2027 ਦੀਆਂ। ਹੁਣ ਅਸੀਂ ਕਿਹਦੀ ਪਾਰਟੀ ਨਾਲ ਜਾਈਏ, ਸਾਨੂੰ ਸਮਝ ਨਹੀਂ ਆ ਰਹੀ। ਪਿਛਲੇ ਤੁਸੀਂ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਜਾਂ ਕਹਿ ਲਓ ਵੀ ਜਦੋਂ ਤੋਂ ਪੰਜਾਬ ਬਣਿਆ, ਹਰੇਕ ਪਾਰਟੀ ਟੈਸਟ ਕਰਕੇ ਦੇਖ ਲਈ, ਈਵਨ ਨਵੀਂ ਪਾਰਟੀ ਵੀ ਟੈਸਟ ਕਰ ਲਈ, ਜਿਹੜੀ ਆਮ ਆਦਮੀ ਪਾਰਟੀ ਹੈ, ਅਕਾਲੀ ਦਲ ਬਾਦਲ ਜਾਂ ਕਾਂਗਰਸ ਕਹਿ ਲਓ। ਤੁਸੀਂ ਇਹਨਾਂ ਬਾਰੇ ਕੀ ਆਪਣਾ ਸੁਜੈਸ਼ਨ ਦੇ ਰਹੇ ਹੋ? ਕਿਹਦੀ ਪਾਰਟੀ ਜਾਈਏ, ਕੀ ਕਰੀਏ? ਸਾਨੂੰ ਕੋਈ ਸਮਝ ਨਹੀਂ ਆ ਰਿਹਾ। ਪੰਜਾਬ ਦੇ ਲੋਕਾਂ ਨੂੰ ਅਸੀਂ ਕੀ ਸੁਜੈਸ਼ਨ ਦੇ ਸਕਦੇ ਹਾਂ?
ਮਹੱਤਵਪੂਰਨ ਤੁਸੀਂ ਇਹ ਕੁਐਸਚਨ ਕੀਤਾ, ਵੈਰੀ ਇੰਪੋਰਟੈਂਟ ਕੁਐਸਚਨ, ਇਹਦੀ ਅੱਜ ਜ਼ਰੂਰਤ ਹੈ। ਥੋੜ੍ਹੀ ਜਿਹੀ ਇੱਥੇ ਬੈਕਗ੍ਰਾਉਂਡ ਤੇ ਗੱਲ ਕਰ ਲੈਂਦੇ ਹਾਂ। ਪੰਜਾਬ ਦੀ ਤਕਰੀਬਨ ਆਜ਼ਾਦੀ ਤੋਂ ਬਾਅਦ ਤਕਰੀਬਨ 16-17 ਸਾਲ ਦਾ ਪੀਰੀਅਡ ਜਿਹੜਾ ਰਿਹਾ ਵਾ, ਪੰਜਾਬ ਦੀ ਬੁਲੰਦੀਆਂ ਤੇ ਰਿਹਾ ਵਾ। ਉਹਦੇ ਵਿੱਚ ਕਾਂਗਰਸ ਰਹੀ ਆ ਜ਼ਿਆਦਾਤਰ ਮੋਸਟਲੀ, ਔਰ ਖਾਸ ਕਰ ਪ੍ਰਤਾਪ ਸਿੰਘ ਕੈਰੋਂ ਦੇ ਟਾਈਮ ਦੇ ਕਾਫੀ ਜ਼ਬਰਦਸਤ ਇਹਨਾਂ ਨੇ ਚੀਫ ਮਿਨਿਸਟਰ ਰਿਹਾ ਵਾ। ਪੰਜਾਬ ਬੁਲੰਦੀਆਂ ਤੇ ਸੀ ਔਰ ਪੰਜਾਬ ਉਸ ਟਾਈਮ ਤੇ ਨੰਬਰ 1 ਸੂਬਾ ਸੀ ਪੂਰੇ ਦੇਸ਼ ਦਾ। ਔਰ ਪੰਜਾਬ ਦੀ ਕੁਰਬਾਨੀ, ਸਾਡੇ ਗੁਰੂਆਂ ਦੀ ਕੁਰਬਾਨੀ, ਸਾਡੇ ਲੋਕਾਂ ਦੀ ਕੁਰਬਾਨੀ, ਸਾਡੇ ਲੋਕਾਂ ਦਾ ਜਿਗਰਾ ਇਹ ਇੱਕ ਇਸ ਸੰਸਾਰ ਦੀ ਧਰਤੀ ਉੱਤੇ ਮੰਨਣਯੋਗ ਹੈ। ਪੰਜਾਬ ਨੇ ਆਪਣਾ ਐਸੈਟਸ ਰੱਖਿਆ। ਪੰਜਾਬ ਦੇ ਰਾਸ਼ਟਰੀ ਗੀਤ, ਈਵਨ ਰਾਸ਼ਟਰੀ ਗੀਤ ਜੋ ਹਿੰਦੁਸਤਾਨ ਦਾ ਵਾ, ਭਾਰਤ ਮਾਤਾ ਦਾ ਵਾ, ਜਿਹਨੂੰ ਕਹਿ ਦਿੰਦੇ ਹਾਂ ਆਪਾਂ ਭਾਰਤ ਮਾਤਾ, ਉਹਦਾ ਉੱਤੇ ਨੰਬਰ 1 ਪੰਜਾਬ ਪਹਿਲੇ ਨੰਬਰ ਤੇ ਆਉਂਦਾ। ਪੰਜਾਬ, ਸਿੰਧ, ਗੁਜਰਾਤ, ਮਰਾਠਾ ਸਾਡਾ ਨੰਬਰ 1 ਰਿਹਾ ਪਹਿਲੇ ਤੋਂ, ਔਰ ਦੁਨੀਆ ਤੇ ਨਾਂ ਸੀਗਾ ਇਸ ਦਾ। ਮੂਵਮੈਂਟਾਂ ਚੱਲੀਆਂ ਸਿੱਖ ਲਈ ਜਾਂ ਪੰਜਾਬੀ ਲਈ, ਉਹਦੇ ਲਈ ਜ਼ਿਆਦਾ ਖੁੱਲ੍ਹਾ ਉਹਦਾ ਮਾਹੌਲ ਜਾਂ ਖੇਤਰਫਲ ਵਧਾਉਣ ਲਈ ਲੋਕਾਂ ਨੇ ਬਹੁਤ ਜਦੋਜਹਿਦ ਕੀਤੀ ਪੰਜਾਬੀਆਂ ਨੇ, ਔਰ ਉਹਦਾ ਆਖਰ ਉਹਨਾਂ ਦੀ ਆਪਣੀ ਜਦੋਜਹਿਦ ਫਲ ਲਿਆਈ, ਪੰਜਾਬੀ ਸੂਬਾ ਬਣ ਗਿਆ 1966 'ਚ। ਔਰ ਬੜੀਆਂ ਉਮੀਦਾਂ ਬਣੀਆਂ, ਉਮੀਦਾਂ ਬਣੀਆਂ ਤੇ ਉਹ ਉਮੀਦਾਂ ਦੇ ਵਿੱਚ ਸਾਡੀ ਪੰਜਾਬ 'ਚ ਰਾਜਨੀਤੀ ਦੀ ਬਦਲਾਅ ਆਇਆ। ਕਾਂਗਰਸ ਪਾਰਟੀ ਤਕਰੀਬਨ ਪਿੱਛੇ ਚਲੀ ਗਈ। ਕਾਂਗਰਸ ਪਾਰਟੀ ਆਈ ਲੇਕਿਨ ਓਨੀ ਤਾਕਤ 'ਚ ਨਹੀਂ ਆਈ। ਔਰ ਸਭ ਤੋਂ ਜ਼ਿਆਦਾ ਮਾਣ ਸਾਨੂੰ ਪੰਜਾਬੀਆਂ ਨੂੰ ਸੀ ਸਾਡੇ ਖਾਸ ਕਰ ਅਕਾਲੀ ਦਲ ਤੇ। ਅਕਾਲੀ ਦਲ ਦੀ ਰਹਿਨੁਮਾਈ ਉਸ ਟਾਈਮ ਤੇ ਸ਼ੁਰੂਆਤ ਹੋਈ। ਬਹੁਤ ਪੜ੍ਹੇ ਲਿਖੇ ਉੱਚ ਕੋਟੀ ਦੇ ਵਿਦਵਾਨ ਆਏ, ਜਸਟਿਸ ਗੁਰਨਾਮ ਸਿੰਘ ਪਹਿਲੇ ਚੀਫ ਮਿਨਿਸਟਰ ਸਾਡੇ। ਉਹਨਾਂ ਨੇ ਥੋੜ੍ਹਾ ਜਿਹਾ ਬਹੁਤ ਅੱਛਾ ਸਿਸਟਮ ਸੀ, ਪੜ੍ਹੇ ਲਿਖੇ ਆਦਮੀ ਸੀ, ਲੇਕਿਨ ਉਹਨਾਂ ਦੀ ਕੁਝ ਰਾਜਨੀਤਿਕ ਜਾਂ ਪਰਸਨਲ ਵਿਅਕਤੀਗਤ ਰੀਜ਼ਨ ਉਹਨਾਂ ਨੇ ਜ਼ਿਆਦਾ ਦੇਰ ਉਹਦੇ ਵਿੱਚ ਨਹੀਂ ਰਹੇ। ਬਾਕੀ ਇੱਕ ਚੀਜ਼ ਥੋੜ੍ਹੀ ਜਿਹੀ ਇੱਥੇ ਇਹ ਹੈ ਕਿ ਕੇਂਦਰ ਵਿੱਚ ਉਸ ਟਾਈਮ ਸਰਕਾਰ ਕਾਂਗਰਸ ਰਹੀ ਆ। ਕਾਂਗਰਸ ਸਰਕਾਰ ਨੇ ਖਾਸ ਕਰ ਮਿਸਿਸ ਗਾਂਧੀ ਦੇ ਟਾਈਮ ਤੇ ਐਮਰਜੈਂਸੀ ਤੋਂ ਬਾਅਦ, 75-76 ਤੋਂ ਬਾਅਦ ਜਿੰਨੀਆਂ ਵੀ ਸਥਾਨਕ ਪਾਰਟੀਆਂ ਸੀ, ਹਿੰਦੁਸਤਾਨ, ਆਪਣੇ ਭਾਰਤ ਦੀਆਂ ਸਟੇਟਸ ਸੀ, ਕਿਸੇ ਵੀ ਆਪੋਜੀਸ਼ਨ ਦੀ ਸਰਕਾਰ ਨੂੰ ਕਾਮਯਾਬ ਨਹੀਂ ਹੋਣ ਦਿੱਤਾ, ਉਹਦੇ ਤੇ ਕਰਟੇਲ ਰੱਖਿਆ। ਅਗਰ ਕੋਈ ਕਾਮਯਾਬ ਆਪਣੀ ਤੇ ਸਰਵਾਈਵ ਕਰਦੀ ਸੀ ਤਾਂ ਉਹਨੂੰ ਚੱਲਣ ਨਹੀਂ ਦਿੱਤਾ। ਇਸੇ ਹੀ ਹਾਲਤ ਦੇ ਤਹਿਤ ਪੰਜਾਬ ਦੀ ਅਕਾਲੀ ਦਲ ਨੂੰ ਵੀ ਕਾਂਗਰਸ ਨੇ ਕਾਫੀ ਨੁਕਸਾਨ ਪਹੁੰਚਾਇਆ ਔਰ ਸੱਟਾ ਕੀਤਾ, ਜਿਹਦੇ ਨਾਲ ਅਕਾਲੀ ਪਾਰਟੀ ਨੂੰ ਪਹਿਲੀ ਜਿਹੜੀ ਸਰਕਾਰ ਬਣੀ ਸੀ ਜਸਟਿਸ ਗੁਰਨਾਮ ਸਿੰਘ ਦੇ ਵਿੱਚ, ਉਹਨੂੰ ਟੋਪਲ ਕਰਕੇ ਲਛਮਣ ਸਿੰਘ ਨੂੰ ਲੈ ਆਂਦਾ ਸੀ। ਲਛਮਣ ਸਿੰਘ ਜੀ ਜ਼ਿਆਦਾ ਦੇਰ ਨਹੀਂ ਰਹਿ ਸਕਿਆ, ਉਹਨੂੰ ਵੀ ਬਾਅਦ ਵਿੱਚ ਕਾਂਗਰਸ ਨੇ ਸਪੋਰਟ ਖਿੱਚ ਕੇ ਟੈਕਟੀਕਲ ਕਰਕੇ ਸਿੱਟਤਾ। ਉਦੋਂ ਬਾਅਦ ਪੰਜਾਬ ਦੇ ਉੱਤੇ ਕੀ ਸੰਤਾਪ ਪੰਜਾਬ ਨੇ ਹੰਢਾਇਆ, ਉਹ ਸਭ ਦੇ ਸਾਹਮਣੇ ਆ। 15 ਸਾਲ ਪੰਜਾਬ ਦਾ ਨੌਜਵਾਨੀ, ਪੰਜਾਬ ਦਾ ਧਨ, ਪੰਜਾਬ ਦੀ ਇੱਜ਼ਤ, ਪੰਜਾਬ ਨੂੰ ਹਰ ਚੀਜ਼ ਨੂੰ ਰੋਲਤਾ। ਉਹਦੇ ਪਿੱਛੇ ਕਿਹਦਾ ਹੱਥ ਸੀ, ਕਿਹੜੀ ਰਾਜਨੀਤੀ ਦਾ ਹੱਥ ਸੀ? ਉਸ ਕੇਂਦਰ ਸਰਕਾਰ ਸੀ। ਕੇਂਦਰ ਸਰਕਾਰ ਜੋ ਵੀ ਸੈਂਟਰ 'ਚ ਰਹੀ ਆ, ਉਹ ਪੰਜਾਬ ਦੇ ਪੱਖ 'ਚ ਨਹੀਂ ਰਹੀ ਕਦੇ ਵੀ। ਬਣਦਾ ਮਾਣ, ਬਣਦਾ ਮਾਣ ਪੰਜਾਬੀਆਂ ਨੂੰ ਕਦੇ ਨਹੀਂ ਮਿਲਿਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਹੁਣ ਇਹ ਚੀਜ਼ ਦੇ ਤਹਿਤ ਥੋੜ੍ਹਾ ਜਿਹਾ ਹੋਰ ਅੱਗੇ ਪੰਜਾਬੀ ਸਿਆਣੇ ਹੋਏ ਸੀ, ਰਾਜਨੀਤਿਕ ਤੌਰ ਤੇ ਡਿਵੈਲਪ ਹੋਏ ਸੀ। ਇਹਨਾਂ ਨੇ ਪੂਰੇ ਦੋ ਪਾਰਟੀਆਂ ਅਖੀਰ ਜੋ ਸਾਡੀਆਂ ਟ੍ਰੈਡੀਸ਼ਨਲ ਸੀ, ਉਹ ਕਾਂਗਰਸ ਔਰ ਅਕਾਲੀ ਪਾਰਟੀ ਪੰਜਾਬ ਵਿੱਚ ਆਉਂਦੇ ਰਹੇ ਆ। ਤੇ ਇਹਨਾਂ ਨੇ ਆਪਸ ਵਿੱਚ ਅੰਡਰਸਟੈਂਡਿੰਗ ਹੋ ਗਈ, ਉੱਤਰ ਕਾਟੂੰ ਮੈਂ ਚੜ੍ਹਾਂ, ਤੇ ਇਹਨਾਂ ਦੀ ਚੱਲਦੀ ਰਹੀ 10-12 ਸਾਲ। ਇਹਦੇ ਨਾਲ ਪੰਜਾਬ ਦਾ ਕੋਈ ਜ਼ਿਆਦਾ ਫਾਇਦਾ ਨਹੀਂ ਹੋ ਸਕਿਆ, ਪੰਜਾਬ ਦਾ ਜ਼ਿਆਦਾ ਫਾਇਦਾ ਨਹੀਂ ਹੋ ਸਕਿਆ ਤੇ ਉਹਦੇ ਵਿੱਚ ਆ ਕੇ ਪੰਜਾਬ ਦਾ ਹੋਰ ਨੁਕਸਾਨ ਹੋਇਆ ਔਰ ਪੰਜਾਬ ਨੰਬਰ 1 ਸੂਬੇ ਤੋਂ ਪੰਜਾਬ 18ਵੇਂ ਤੇ ਚਲਿਆ ਗਿਆ। ਅੱਜ ਪੰਜਾਬ ਦੀ ਜੋ ਹਾਲਾਤ ਆ, ਉਹ 18ਵੇਂ ਸੂਬੇ ਤੇ ਚਲੇ ਗਈ ਆ ਔਰ ਹਰਿਆਣਾ ਉਦੋਂ ਕਿਤੇ ਗਾਂਹ ਲੰਘ ਗਿਆ, ਗੁਜਰਾਤ ਨੰਬਰ ਕਿਤੇ ਚਲੇ ਗਿਆ। ਖੇਤੀਬਾੜੀ ਦੇ ਮਾਮਲੇ 'ਚ ਅਸੀਂ ਬਹੁਤ ਪਿੱਛੇ ਚਲੇ ਗਏ ਹਾਂ। ਕਾਰਨ ਕੀ? ਨਾ ਕਾਂਗਰਸ, ਨਾ ਜਿਹੜੀਆਂ ਸਾਡੀਆਂ ਪੁਰਾਣੀਆਂ ਪਾਰਟੀਆਂ ਸੀ, ਇਹਨਾਂ ਨੇ ਪੰਜਾਬ ਦੇ ਲੋਕਾਂ ਲਈ ਕੁਝ ਨਹੀਂ ਸੋਚਿਆ, ਵਰਨਾ ਆਪਣੇ ਘਰ ਭਰੇ ਨੇ ਔਰ ਇੰਨੇ ਘਰ ਭਰ ਲਏ ਨੇ ਕਿ ਇਹਨਾਂ ਦੀਆਂ ਸੱਤ ਪੁਸ਼ਤਾਂ ਵੀ ਬੈਠ ਕੇ ਖਾ ਸਕਦੀਆਂ ਵਾ। ਪੰਜਾਬੀ ਬਿਲਕੁਲ ਅਖੀਰਲੇ ਟੰਬੇ ਤੇ ਪਹੁੰਚਾ ਦਿੱਤੇ ਗਏ ਨੇ। ਹੁਣ ਪੰਜਾਬੀਆਂ ਨੇ ਜਾਗਰਤੀ ਆਈ, ਸਿਆਣੇ ਹੋਏ ਪਹਿਲਾਂ ਨਾਲੋਂ, ਕਿਉਂਕਿ ਸਮਾਂ ਲੱਗਦਾ ਵਾ ਥੋੜ੍ਹਾ ਜਿਹਾ ਡੈਮੋਕ੍ਰੇਸੀ ਨੂੰ ਸਮਝਣ ਨੂੰ, ਵੋਟ ਦੇ ਅਧਿਕਾਰ ਨੂੰ, ਆਪਣੀ ਮਹੱਤਤਾ ਨੂੰ ਸਮਝਣ ਨੂੰ ਥੋੜ੍ਹਾ ਜਿਹਾ ਦੇਰ ਲੱਗਿਆ ਪੰਜਾਬੀਆਂ ਨੂੰ। ਹੁਣ ਪੰਜਾਬੀ ਸਮਝ ਰਹੇ ਨੇ ਇਸ ਚੀਜ਼ ਨੂੰ ਤੇ ਹੁਣ ਪੰਜਾਬੀਆਂ ਨੇ ਇਹਨਾਂ ਦੋਨਾਂ ਪਾਰਟੀਆਂ ਨੂੰ ਲਾਹ ਕੇ ਉਹ ਮਾਰਿਆ ਤੇ ਤੀਜਾ ਬਦਲ ਲੈ ਆਂਦਾ ਸੀ ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਨੇ ਵੀ ਆ ਕੇ ਪੰਜਾਬ ਨੂੰ ਹਾਈਜੈਕ ਕਰ ਲਿਆ ਵਾ, ਪੰਜਾਬ ਨੂੰ ਹਾਈਜੈਕ ਕਰ ਲਿਆ ਵਾ। ਪੰਜਾਬ ਦਾ ਜ਼ਿਮੀਂਦਾਰ ਦਾ ਜਾਂ ਪੰਜਾਬ ਦੇ 80% ਲੋਕ ਖੇਤੀਬਾੜੀ ਤੇ ਨਿਰਭਰ ਕਰਦੇ ਆ ਔਰ ਉਹਨਾਂ ਦਾ ਜੋ ਮਾਣ ਆ, ਜੋ ਉਹਨਾਂ ਦਾ ਕੌਨਫੀਡੈਂਸ ਆ, ਉਹ ਕੌਨਫੀਡੈਂਸ ਹੈ ਉਹਨਾਂ ਦਾ ਜ਼ਮੀਨ। ਸੈਂਟਰ ਦੀ ਪਾਲਿਸੀ ਰਹੀ ਆ ਕਿ ਪੰਜਾਬ ਦੇ ਜ਼ਿਮੀਂਦਾਰ ਤਬਕੇ ਤੋਂ ਜ਼ਮੀਨ ਖੋਹ ਲਓ। ਉਹ ਜ਼ਮੀਨ ਖੋਹਣ ਦੀਆਂ ਕੋਸ਼ਿਸ਼ਾਂ ਚੱਲੀਆਂ, ਉਸੇ ਤਹਿਤ ਪੰਜਾਬ ਦੀ ਹਾਈਜੈਕ ਕੀਤੀ। ਹੁਣ ਜ਼ਮੀਨ ਤੇ ਜੋ ਲੈਂਡ ਪੂਲਿੰਗ ਚੱਲੀ ਸੀ, ਉਹ ਲੋਕਾਂ ਨੇ ਫਿਰ ਆਪਣਾ ਕੀਤਾ, ਆਪਣੇ ਹੱਕ ਲਈ ਠੀਕ ਖੜ੍ਹੇ ਹੋਏ, ਬੜੇ ਜ਼ਬਰਦਸਤ ਤਰੀਕੇ ਨਾਲ ਹੋਏ ਔਰ ਇਹ ਜਾਣਦੇ ਹੋਏ ਨੂੰ ਮਹਿਸੂਸ ਹੋਇਆ, ਉਹਨਾਂ ਨੂੰ ਅਖੀਰ ਇਹ ਚੀਜ਼ ਤੋਂ ਵਾਪਸ ਲੈਣਾ ਪਿਆ ਆਪਣਾ ਇਹ। ਹੁਣ ਪ੍ਰੋਬਲਮ ਇਹ ਆ ਗਈ ਕਿ ਤੀਜਾ ਬਦਲ ਵੀ ਪੰਜਾਬ ਦੇ ਲਈ ਬਹੁਤ ਖਤਰਨਾਕ ਸਾਬਤ ਹੋਇਆ, ਬਹੁਤ ਘਾਤਕ ਸਿੱਧ ਹੋਇਆ। ਹੁਣ 27 ਦੀਆਂ ਵੋਟਾਂ ਮਾ ਲੇਟੈਸਟ ਉਹਨਾਂ ਦੇ ਸਿਸੋਦੀਆ ਸਾਹਿਬ ਔਰ ਕੇਜਰੀਵਾਲ ਸਾਹਿਬ ਦਿੱਲੀ ਤੋਂ ਬੁਰੀ ਤਰ੍ਹਾਂ ਹਾਰ ਖਾ ਕੇ ਪੰਜਾਬ 'ਚ ਆ ਕੇ ਬੈਠ ਗਏ ਨੇ। ਪੰਜਾਬ 'ਚ ਆ ਕੇ ਬੈਠ ਕੇ ਇਹਨਾਂ ਨੇ ਹੁਣ ਲੇਟੈਸਟ ਕੀ ਸਿਸੋਦੀਆ ਸਾਹਿਬ ਨੇ ਬਿਆਨ ਦਿੱਤਾ, ਉਹ ਸਭ ਦੇ ਸਾਹਮਣੇ ਆ ਕਿ ਪੰਜਾਬ ਵਿੱਚ ਵੋਟਾਂ ਅਸੀਂ ਕਿਸ ਤਰ੍ਹਾਂ ਲੈਣੀਆਂ ਵਾ, ਕੀ ਉਹਨਾਂ ਨੇ ਵੋਟਾਂ ਲੈਣੀਆਂ ਵਾ। 27 ਦੀ ਆਪਣੀ ਉਹਨਾਂ ਨੇ ਦਿਲ ਦੀ ਭੜਾਸ ਕੱਢਤੀ, ਜਿਹਦੇ ਨਾਲ ਸਾਡੇ ਲੋਕਾਂ ਨੂੰ ਗਿਆਨ ਹੋ ਗਿਆ ਕਿ ਸਾਡਾ ਆਉਣ ਵਾਲਾ ਸਮਾਂ ਕਿਹੋ ਜਿਹਾ ਵਾ। ਹੁਣ ਸਾਨੂੰ ਪੰਜਾਬੀਆਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਆ ਸਾਨੂੰ ਕਿ ਅਸੀਂ ਆਪਣਾ ਆਉਣ ਵਾਲਾ ਸਮਾਂ ਚੌਥਾ ਬਦਲ ਕੀ ਲਿਆ ਕੇ ਅਸੀਂ ਪੰਜਾਬ ਨੂੰ ਬਚਾਉਣਾ ਵਾ। ਅਗਰ ਅਸੀਂ ਇਹ ਚੀਜ਼ ਨੂੰ ਪ੍ਰੋਪਰਲੀ ਨਾ ਸੋਚਿਆ, ਸਾਡੀ ਹਾਲਤ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਹੋਰ ਖਰਾਬ ਹੋ ਜਾਊਗੀ। ਅਸੀਂ 28 ਸਟੇਟਾਂ ਹਿੰਦੁਸਤਾਨ ਦੀਆਂ, ਅਸੀਂ ਸਭ ਤੋਂ ਅਖੀਰ ਤੇ ਚਲੇ ਜਾਵਾਂਗੇ। ਔਰ ਇਸੇ ਕਰਕੇ ਪੰਜਾਬ ਦਾ ਹੁਣ ਹਰ ਪੱਖੋਂ ਬਦਲਾਅ ਆ ਰਿਹਾ ਵਾ। ਪੰਜਾਬ ਦੀ ਜੋ ਪ੍ਰਵਾਸ ਬਾਹਰੋਂ ਹੋ ਰਿਹਾ, ਪੰਜਾਬੀ ਪ੍ਰਵਾਸ ਕਰਕੇ ਬਾਹਰ ਆ ਰਹੇ ਨੇ ਇਸੇ ਕਰਕੇ, ਔਰ ਪੰਜਾਬ ਦੀਆਂ ਦੂਜੇ ਸੂਬੇ ਤੋਂ ਪ੍ਰਵਾਸ ਕਰਕੇ ਪੰਜਾਬ ਦੇ ਲੋਕ ਆ ਰਹੇ ਨੇ, ਜਿਹਦੇ ਨਾਲ ਪੰਜਾਬ ਦੀ ਬਣਤਰ, ਪਾਪੂਲੇਸ਼ਨ ਦੀ ਬਣਤਰ ਵੀ ਬਦਲੀ ਹੋ ਰਹੀ ਆ।
ਹਾਲਾਤ ਵੀ ਬਦਲੀ ਹੋ ਰਹੇ ਨੇ। ਤੋ ਇਸ ਕਰਕੇ ਪੰਜਾਬੀਆਂ ਨੂੰ ਹੁਣ ਬਹੁਤ ਹੀ ਸੋਚ ਸਮਝ ਕੇ, ਦੂਰ ਅੰਦੇਸ਼ੀ ਸੇ ਉਹ ਆਪਣੇ ਆਪਸੀ ਮਤਭੇਦ ਖਤਮ ਕਰਕੇ ਸਾਰੇ ਇੱਕ ਕਾਮਨ ਕਾਜ਼ ਪੰਜਾਬ ਦਾ ਔਰ ਪੰਜਾਬ, ਪੰਜਾਬੀ ਔਰ ਪੰਜਾਬੀਅਤ ਦੇ ਇੱਕ ਕਾਜ਼ ਨੂੰ ਲੈ ਕੇ ਸਾਨੂੰ ਅੱਗੇ ਆਉਣਾ ਚਾਹੀਦਾ। ਔਰ 2027 ਦੀਆਂ ਵੋਟਾਂ ਜਿਹੜੀਆਂ ਪੈਣੀਆਂ, ਉਹਦੇ ਲਈ ਸਾਨੂੰ ਬਹੁਤ ਸੋਚ ਸਮਝ ਦੀ ਲੋੜ ਹੈ। ਔਰ ਕਿਉਂਕਿ ਇਹ ਦੁਬਿਧਾ ਦਾ ਮਸਲਾ ਪੈਦਾ ਤਾਂ ਹੋ ਗਿਆ ਹੈ ਕਿ ਹੁਣ ਕਿਹਨੂੰ ਲਿਆਂਦਾ ਜਾਵੇ ਅੱਗੇ ਔਰ ਕਿਹਨੂੰ ਨਾ ਲਿਆਂਦਾ ਜਾਵੇ। ਇਹ ਅਸੀਂ ਸੋਚ ਵਿਚਾਰ ਕਰਨਾ ਹੈ, ਦਿਮਾਗ ਨਾਲ ਕਰਨਾ ਵਾ, ਜੋਸ਼ 'ਚ ਨਹੀਂ ਆਉਣਾ, ਦਿਮਾਗ ਨਾਲ ਕੰਮ ਲੈਣਾ ਵਾ, ਤਾਂ ਕੌਮ ਦਾ ਕਲਿਆਣ ਹੋਊਗਾ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ ਆਉਣ ਵਾਲੀਆਂ ਇਲੈਕਸ਼ਨਾਂ 27 ਦੀਆਂ ਹੈਗੀਆਂ, ਸਾਨੂੰ ਇਮਾਨਦਾਰੀ ਨਾਲ ਵੋਟਾਂ ਪਾਉਣੀਆਂ ਚਾਹੀਦੀਆਂ, ਕਿਸੇ ਦੇ ਪ੍ਰੈਸ਼ਰ ਥੱਲੇ ਨਹੀਂ ਆਣ ਕੇ ਪਾਉਣੀਆਂ ਚਾਹੀਦੀਆਂ, ਆਪਣੀਆਂ ਵੋਟਾਂ ਵੇਚਣੀਆਂ ਨਹੀਂ ਚਾਹੀਦੀਆਂ ਸਾਨੂੰ।
ਸਰਦਾਰ ਭੁਪਿੰਦਰ ਸਿੰਘ ਚੌਂਕੀ ਮਾਨ ਸਾਹਿਬ ਨੇ ਵੀ ਤੁਹਾਨੂੰ ਸਹੀ ਆਪਦੀ ਸੁਣਾਈ, ਇੱਧਰ ਸਰਦਾਰ
ਵੇਰਕਾ ਸਾਹਿਬ।
ਵੇਰਕਾ ਸਾਹਿਬ ਨੇ ਵੀ ਸੁਣਾਈ ਸਾਰੀ ਗੱਲਬਾਤ ਆਪਦੀ, ਤੇ ਇੱਧਰ ਨਕੋਦਰ ਤੋਂ ਮੇਰੇ ਨਾਲ ਬੈਠੇ ਆ, ਇਹਨਾਂ ਨੇ ਭਾਈ ਸਾਹਿਬ ਨੇ ਵੀ ਬਹੁਤ ਸੋਹਣੀ ਸੁਣਾਈ। ਤੇ ਗੱਲ ਇੱਥੇ ਹੀ ਮੁੱਕਦੀ ਆ ਵੀ ਇਮਾਨਦਾਰੀ ਨਾਲ ਵੋਟਾਂ ਪਾਓ ਤੇ ਆਪਦਾ ਹੱਕ ਸਹੀ ਥਾਂ ਤੇ ਸਹੀ ਵੋਟ ਸਹੀ ਨੂੰ ਦੇਖ ਕੇ ਪਾਓ। ਤੇ ਇੰਨਾ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ।
ਵੇਰਕਾ ਸਾਹਿਬ, ਤੁਸੀਂ ਦੱਸੋ ਵੀ ਕਿ ਅਸੀਂ ਕਿਹੜੀ ਪਾਰਟੀ ਵੱਲ ਜਾਈਏ, ਸਾਨੂੰ ਕੁਝ ਸਮਝ ਨਹੀਂ ਆ ਰਿਹਾ, ਪੰਜਾਬ ਦੇ ਲੋਕਾਂ ਨੂੰ ਸਮਝ ਨਹੀਂ ਆ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ?
ਹੁਣ ਜਿੰਨੀਆਂ ਇਸ ਵੇਲੇ ਪਾਰਟੀਆਂ ਨੇ, ਕਾਂਗਰਸ ਨੂੰ ਵੇਖ ਚੁੱਕੇ ਆ, ਬਾਦਲ ਅਕਾਲੀ ਦਲ ਨੂੰ ਵੀ ਵੇਖ ਚੁੱਕੇ ਆ, ਤੇ ਆਪ ਵਾਲੇ ਜਿਹੜੇ ਬਹੁਤ ਡੀਂਗਾਂ ਮਾਰਦੇ ਸੀ ਆਏ, ਇਹ ਉਹਨਾਂ ਤੋਂ ਵੀ ਗਏ ਗੁਜ਼ਰੇ ਨਿਕਲੇ ਨੇ। ਜਿਹੜੇ ਇਹ ਕਹਿੰਦੇ ਸੀ ਕਿ ਅਸੀਂ ਥੱਲਿਓਂ ਵਰਕਰਾਂ ਨੂੰ ਲੈ ਕੇ ਆਵਾਂਗੇ, ਜੋ ਦੂਜੀਆਂ ਪਾਰਟੀਆਂ ਦਾ ਕੰਡਮ ਮਾਲ ਆ, ਉਹਨਾਂ ਨੂੰ ਲਿਆ ਲਿਆ ਕੇ ਇਹ ਟਿਕਟਾਂ ਦੇ ਰਹੇ ਨੇ, ਜਿਹੜੀਆਂ ਦੂਜੀਆਂ ਪਾਰਟੀਆਂ ਨੇ ਸੁੱਟੇ ਨੇ ਪਿਛਾਂਹ ਕੰਡਮ ਕਰਕੇ। ਸੋ ਇਹਨਾਂ ਦਾ ਲੱਗ ਗਿਆ ਪਤਾ ਇਹਨਾਂ ਨੇ ਕੀ ਕੀਤਾ। ਜੋ ਸਿਸੋਦੀਆ ਕਹਿ ਰਿਹਾ ਉਹ ਵੀ ਸਾਰਿਆਂ ਸਾਹਮਣੇ ਆ। ਇਹ ਵੀ ਨਖਿੱਧ ਨੇ, ਇਹਨਾਂ ਨੂੰ ਲਿਆਉਣ ਦਾ ਕੋਈ ਮਤਲਬ ਨਹੀਂ ਹੈਗਾ। ਪਰ ਇਹਨਾਂ ਪਹਿਲਿਆਂ ਨੂੰ ਵੀ ਵੇਖ ਲਿਆ, ਹੁਣ ਇੱਕ ਹੋਰ ਅਕਾਲੀ ਦਲ ਬਣ ਗਿਆ। ਜੇ ਮੈਂ ਕਹਾਂ ਕਿ ਅੱਠਵਾਂ ਜਾਂ ਨੌਵਾਂ ਅਕਾਲੀ ਦਲ ਹੀ ਆ, ਇਹ ਵੀ ਉਹਨਾਂ ਚੋਂ ਹੀ ਆਏ ਨੇ, ਉਹਨਾਂ ਦੇ ਨਾਲ ਹੀ ਰਹੇ ਨੇ। ਇਹਨਾਂ ਦੇ ਵਿੱਚ ਉਹਨਾਂ ਦੇ ਵਿੱਚ ਦਾਗੀਆਂ ਬਾਗੀਆਂ ਖਾਲੀਆਂ ਦੇ ਵਿੱਚ ਕੋਈ ਫਰਕ ਨਹੀਂਗਾ, ਇੱਕੋ ਜਿਹੇ ਹੀ ਨੇ।
ਉਹ ਤਾਂ ਠੀਕ ਆ ਵੀ ਸਾਰੇ ਇੱਕੋ ਜਿਹੇ, ਪਰ ਇਲੈਕਸ਼ਨ ਆ ਰਹੀ ਆ, ਵੋਟਾਂ ਤੇ ਪਾਣੀਆਂ, ਕਿਸੇ ਨਾ ਕਿਸੇ ਨੂੰ ਤਾਂ ਵੋਟਾਂ ਪਾਵਾਂਗੇ ਹੀ ਨਾ। ਹੁਣ ਜੇ ਤੁਸੀਂ ਸਾਰਿਆਂ ਨੂੰ ਆਪਾਂ ਕਹਿ ਕੇ, ਇਹ ਤਾਂ ਹੋ ਨਹੀਂ ਸਕਦਾ ਵੀ ਇਲੈਕਸ਼ਨ ਤੇ ਨਾ ਖੜੇ ਹੋਣ। ਤੇ ਹੋਣਗੇ, ਜਦ ਖੜੇ ਹੋਣਗੇ ਤੇ ਅਸੀਂ ਕਿਹੜੀ ਪਾਰਟੀ ਨਾਲ ਜਾਵਾਂਗੇ? ਅੱਜ ਚੌਕੀ ਮਾਨ, ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਹੁਣ ਇਹੀ ਦੁਬਿਧਾ ਦਾ ਇੱਕ ਵਿਸ਼ਾ ਪੰਜਾਬੀਆਂ ਦੇ ਸਾਹਮਣੇ ਆ ਵੀ ਲਿਆਈਏ ਤੇ ਸਾਹਮਣੇ ਕਿਹਨੂੰ ਲਿਆਈਏ, ਸਾਰੇ ਟੈਸਟ ਹੋ ਚੁੱਕੇ ਨੇ। ਮੇਰੇ ਖਿਆਲ 'ਚ ਅੱਜ ਮੇਰਾ ਆਪਣਾ ਵਿਊ ਆ ਵੀ ਲੋਕ ਸਾਡੇ ਕਾਫੀ ਸਮਝਦਾਰ ਨੇ, ਮੈਚੁਰ ਹੋ ਰੱਖੇ ਨੇ ਪੋਲੀਟੀਕਲ ਤੌਰ ਤੇ, ਰਾਜਨੀਤਿਕ ਤੌਰ ਤੇ। ਜ਼ਿਆਦਾ ਤਾਂ ਮੈਂ ਤਾਂ ਇੰਨਾ ਕਹਿਣ ਦੇ ਯੋਗ ਨਹੀਂ ਹਾਂ ਜਿੰਨੇ ਲੋਕ ਸਿਆਣੇ ਆ। ਹੁਣ ਅਸੀਂ ਇਹ ਦੇਖਣਾ ਹੈ 2027 'ਚ ਕਿ ਇਹਨਾਂ ਨੂੰ ਬਿਲਕੁਲ ਜਿਹੜੇ ਪੁਰਾਣੇ ਆ, ਇਹ ਤਾਂ ਆਪਣੇ ਲਿਆਉਣ ਦੇ ਯੋਗ ਨਹੀਂ ਰਹੇ। ਹੁਣ ਜੇ ਅਸੀਂ ਇੰਡੀਪੈਂਡੈਂਟ ਨੂੰ ਵੋਟ ਪਾਉਂਦੇ ਆ, ਸਿਰਫ ਆਜ਼ਾਦ ਉਮੀਦਵਾਰ ਨੂੰ ਖੜਾ ਜੇ ਆਉਂਦੇ ਆ, ਤੇ ਜੇ ਮੈਕਸਿਮਮ ਆਜ਼ਾਦ ਉਮੀਦਵਾਰ ਅੱਗੇ ਆਉਣ, ਉਹ ਵੀ ਚੰਗੇ ਕਿਰਦਾਰ ਵਾਲੇ ਆਜ਼ਾਦ ਉਮੀਦਵਾਰ, ਨਾ ਕਿ ਪੁਰਾਣੀ ਸ਼ਰਾਬ ਨਵੇਂ ਲੈਵਲ ਨਾਲ ਜਿਹੜੇ ਲੋਕ ਬਾਹਰ ਆ ਰਹੇ ਆ, ਜਿਵੇਂ ਕਿ ਕੇਜਰੀਵਾਲ ਸਾਹਿਬ ਨੇ ਆਮ ਆਦਮੀ ਪਾਰਟੀ ਲਿਆਂਦੀ ਸੀ ਜਾਂ ਅਕਾਲੀ ਦਲ ਦੇ ਦੋਫਾੜ ਹੋ ਗਏ ਨੇ। ਇਹ ਇਸ ਤਰ੍ਹਾਂ ਦੇ ਜਿਹੜੇ ਪੁਰਾਣੇ ਲੋਕ ਆ, ਉਹ ਨਵੇਂ ਚ ਆ ਕੇ ਮਿਲ ਜਾਂਦੇ ਨੇ। ਹੁਣ ਜੋ ਬਦਲ ਮੇਰੇ ਖਿਆਲ ਦੇ ਮੁਤਾਬਕ ਦਿਖਾਈ ਦੇ ਰਿਹਾ, ਉਹ ਇੱਕ ਇੰਡੀਪੈਂਡੈਂਟ ਜਿੰਨੇ ਵੀ ਮੈਕਸਿਮਮ ਕੈਂਡੀਡੇਟ ਖੜੇ ਹੋਣੇ ਚਾਹੀਦੇ ਆ, ਉਹ ਵੀ ਬਹੁਤ ਵਧੀਆ ਕਿਰਦਾਰ ਵਾਲੇ, ਨਾ ਕਿ ਪੁਰਾਣੀਆਂ ਬੋਤਲਾਂ ਦੇ ਉੱਪਰ ਨਵੇਂ ਲੈਵਲ ਲੱਗ ਕੇ ਲਾਉਣ, ਜਿਵੇਂ ਪਿੱਛੇ ਆਉਂਦੇ ਰਹੇ ਆ, ਅੱਜ ਇਸ ਪਾਰਟੀ 'ਚ, ਕੱਲ੍ਹ ਉਸ ਪਾਰਟੀ 'ਚ, ਪਰਸੋਂ ਉਸ ਪਾਰਟੀ 'ਚ। ਇਹ ਚੀਜ਼ ਵਾਲੇ ਕਿਰਦਾਰ ਵਾਲੇ ਆ ਇੰਡੀਪੈਂਡੈਂਟ ਕੈਂਡੀਡੇਟ 2027 ਦੀ ਇਲੈਕਸ਼ਨ 'ਚ ਨਹੀਂ ਆਉਣੇ ਚਾਹੀਦੇ। ਔਰ ਲੋਕਾਂ ਨੂੰ ਵਲੰਟੀਅਰਲੀ, ਅਗਰ ਆਪਣੀ ਪੰਜਾਬ ਨਾਲ ਪਿਆਰ ਹੈ, ਭਾਵਨਾ ਹੈ, ਤਾਂ ਲੋਕਾਂ ਨੂੰ, ਸਮਝਦਾਰ ਲੋਕਾਂ ਨੂੰ, ਉੱਚ ਕੋਟੀ ਦੇ ਵਧੀਆ ਕਿਰਦਾਰ ਵਾਲੇ ਲੋਕਾਂ ਨੂੰ, ਰਾਜਨੀਤੀਵਾਨਾਂ ਨੂੰ, ਜਿਹੜੇ ਇਸ ਟਾਈਮ ਤੇ ਵੀ ਪਿੱਛੇ ਬੈਠੇ ਨੇ, ਪਿੱਛੇ ਬੈਂਚਾਂ ਤੇ ਬੈਠੇ ਹਨ, ਅੱਗੇ ਆਉਣਾ ਚਾਹੀਦਾ, ਇੱਕ ਆਜ਼ਾਦ ਉਮੀਦਵਾਰ ਤੇ ਖੜੇ ਹੋਣਾ ਚਾਹੀਦਾ ਔਰ ਲੋਕਾਂ ਨੂੰ ਆਜ਼ਾਦ ਉਮੀਦਵਾਰ ਨੂੰ ਸਪੋਰਟ ਕਰਨਾ ਚਾਹੀਦਾ। ਔਰ ਆਜ਼ਾਦ ਉਮੀਦਵਾਰਾਂ ਨੂੰ ਜੋ ਉਹ ਜਿੱਤ ਜਾਂ ਆਪਣੀ ਕਾਮਯਾਬੀ ਹਾਸਲ ਕਰਨਗੇ, ਲੋਕਾਂ ਦੇ ਹਿੱਤ ਨੂੰ ਧਿਆਨ 'ਚ ਰੱਖਦੇ ਹੋਏ, ਲੋਕਾਂ ਦੀ ਵਿਚਾਰਾਂ ਨੂੰ ਧਿਆਨ 'ਚ ਰੱਖਦੇ ਹੋਏ, ਵਿਕਣਾ ਨਹੀਂ ਚਾਹੀਦਾ, ਵਿਕਾਊ ਮਾਲ ਨਹੀਂ ਹੋਣਾ ਚਾਹੀਦਾ। ਇੱਕ ਨਵੀਂ ਬਹੁਤ ਬੈਸਟ ਤਰੀਕੇ ਨਾਲ ਆਪਣੀ ਸਰਕਾਰ ਬਣਾਉਣੀ ਚਾਹੀਦੀ ਆ ਔਰ ਕਾਬਲ ਆਦਮੀ ਅੱਗੇ ਲਿਆ ਕੇ ਆਉਣਾ ਚਾਹੀਦਾ। ਔਰ ਵੋਟਰਾਂ ਨੂੰ ਔਰ ਪੰਜਾਬ ਦੇ ਸਿਆਣੇ ਲੋਕਾਂ ਨੂੰ ਮੈਂ ਇਹੀ ਦੁਆ ਕਰੂੰਗਾ ਕਿ ਬਿਲਕੁਲ ਆਉਣ ਵਾਲੇ ਸਮੇਂ 'ਚ ਵੋਟ ਸੋਚ ਸਮਝ ਕੇ ਆਜ਼ਾਦ ਉਮੀਦਵਾਰਾਂ ਨੂੰ ਪਾਓ, ਜਿਨ੍ਹਾਂ ਦਾ ਬਹੁਤ ਤਕੜਾ ਕਿਰਦਾਰ ਹੈ।
ਕੁਮਾਰ ਸਾਹਿਬ, ਜਿਵੇਂ ਤੁਸੀਂ ਕਿਹਾ ਵੀ ਇਹਨਾਂ ਨੂੰ ਵੋਟ ਉਹਨਾਂ ਨੂੰ ਪਾਓ ਜਿਹੜੇ ਆਜ਼ਾਦ ਉਮੀਦਵਾਰ ਹੈ, ਪਰ ਜਦੋਂ ਕੋਈ ਸਰਕਾਰ ਬਣਦੀ ਹੈ ਤੇ ਉਹ ਹਮੇਸ਼ਾ ਕਿਸੇ ਪਾਰਟੀ ਦੀ ਬਣਦੀ ਹੈ, ਚਾਹੇ ਉਹ ਕਿਸੇ ਵੀ ਪਾਰਟੀ ਦੀ ਬਣੇ। ਤੇ ਜੇ ਆਜ਼ਾਦ ਆਦਮੀ ਖੜੇ ਹੋ ਜਾਣਗੇ ਜਾਂ ਜਿੱਤ ਵੀ ਜਾਣਗੇ, ਤੇ ਫਿਰ ਨਾ ਸਰਕਾਰ ਨਹੀਂ ਬਣੀ, ਫਿਰ ਉਹ ਲੈਣ ਦੇਣ ਦਾ ਜੋ ਚੱਲਦਾ, ਤੁਹਾਨੂੰ ਪਤਾ ਇੰਡੀਆ 'ਚ ਕੀ ਚੱਲਦਾ ਹੈ, ਇੱਕ ਦੂਜੇ ਨੂੰ ਖਰੀਦਣਾ ਤੇ ਉਹ ਕਰਨਾ। ਮੈਂ ਵੇਰਕਾ ਸਾਹਿਬ, ਤੁਸੀਂ ਦੱਸੋ ਵੀ ਇਹ ਕਿਹਨਾਂ ਨੂੰ ਕਰੀਏ, ਕਿੱਥੇ ਜਾਈਏ, ਕੀ ਕਰੀਏ ਆਪਾਂ, ਕੁਝ ਸਮਝ ਨਹੀਂ ਆ ਰਿਹਾ। ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਜੇ ਇਲੈਕਸ਼ਨ ਦੇ ਵਿੱਚ ਕਾਫੀ ਸਮਾਂ ਪਿਆ। ਇਹ ਪਾਰਟੀਆਂ ਸਾਰੀਆਂ ਵੇਖ ਲਈਆਂ। ਹੁਣ ਛੇਤੀ ਹੀ ਕੁਝ ਮਹੀਨਿਆਂ ਦੇ ਵਿੱਚ ਹੀ ਨਵਾਂ ਗਰੁੱਪ ਪੰਜਾਬ ਦੇ ਵਿੱਚ ਇਕੱਠਾ ਹੋ ਰਿਹਾ। ਉਹਨੂੰ ਵੇਖਾਂਗੇ ਉਹ ਕੀ ਕਰਦੇ ਨੇ, ਉਹਦੇ ਵਿੱਚ ਕੌਣ ਕੌਣ ਆਉਂਦਾ। ਇਹਨਾਂ ਨੂੰ ਤੇ ਵੇਖ ਲਿਆ, ਕੋਈ ਅਜੇ ਵੀ ਚੰਨ ਬੱਦਲਾਂ ਓਹਲੇ ਰਹਿੰਦੇ ਨੇ, ਜਦ ਰਾਜ ਦੀ ਗੱਲ ਕਰਦੇ ਨੇ, ਅੱਤਵਾਦੀ ਉਹਨਾਂ ਨੂੰ ਵੱਡੇ ਦਫ਼ਤਰਾਂ ਵਾਲੇ ਕਹਿੰਦੇ ਨੇ।
ਸੋ ਨਵਾਂ ਗਰੁੱਪ ਆ ਰਿਹਾ ਵਾ, ਛੇਤੀ 2-3 ਮਹੀਨਿਆਂ ਦੇ ਵਿੱਚ ਉਹ ਸਾਹਮਣੇ ਆਊਗਾ ਤੇ ਫਿਰ ਅਸੀਂ ਸੋਚਾਂਗੇ ਕਿੱਧਰ ਨੂੰ ਜਾਣਾ। ਇਹਨਾਂ ਨੂੰ ਤਾਂ ਅਸੀਂ ਵੇਖ ਲਿਆ।
ਵੇਰਕਾ ਸਾਹਿਬ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਸਾਨੂੰ ਵੇਟ ਐਂਡ ਵਾਚ the policy ਕਰਨੀ ਚਾਹੀਦੀ ਹੈ, ਪਰ ਟਾਈਮ ਵਿੱਚ ਇੱਕ ਸਾਲ ਪੂਰਾ ਪਿਆ ਹਾਲੇ 2026 ਦਾ ਪਿਆ। ਪਰ ਪਿੱਛੇ ਬੀਜੇਪੀ ਵਾਲਿਆਂ ਦਾ ਵੱਲੋਂ ਇਸ਼ਾਰਾ ਮਿਲਿਆ ਸੀ, ਸ਼ਾਇਦ ਚੋਣਾਂ ਜਿਹੜੀਆਂ 2026 ਚ ਵੀ ਕਰਾਈਆਂ ਜਾ ਸਕਦੀਆਂ। ਪਰ ਤੁਹਾਡੀ ਗੱਲ ਬਿਲਕੁਲ ਠੀਕ ਆ ਵੀ ਨਵੀਂ ਪਾਰਟੀ ਜਿਹੜੀ ਆਈ ਹੈ, ਉਹਦੇ ਬਾਰੇ ਵੀ ਦੇਖਾਂਗੇ। ਤੇ ਮੇਰੇ ਆਪਣੇ ਵਿਚਾਰ ਆ ਵੀ ਤੁਸੀਂ ਵੋਟ ਜਿਹਨੂੰ ਵੀ ਪਾਣੀ ਹੈ, ਪੜ੍ਹਿਆ ਲਿਖਿਆ, ਸੂਝਵਾਨ ਤੇ ਜਿਹੜਾ ਲਾਲਚੀ ਨਾ ਹੋਵੇ, ਉਸ ਕਿਸਮ ਦੇ ਬੰਦੇ ਨੂੰ ਪਾਓ। ਉਹਨਾਂ ਦਾ ਕਿਰਦਾਰ ਅੱਛਾ ਹੋਣਾ ਚਾਹੀਦਾ ਤੇ ਉਹਨਾਂ ਨੂੰ ਕਰਨਾ। ਮੈਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਤੁਸੀਂ ਪਾਰਟ ਲਿੱਤਾ ਤੇ ਉਮੀਦ ਕਰਦਾ ਵੀ ਅੱਗੇ ਤੋਂ ਵੀ ਤੁਸੀਂ ਕਿਸੇ ਹੋਰ ਟੌਪਿਕ ਤੇ ਵੀ ਸਾਡਾ ਸਾਥ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਸੰਤ ਸਿਪਾਹੀ ਉੱਠਿਆ ਲਾ ਚੋਟ ਨਗਾਰੇ। ਓ ਸੰਤ ਸਿਪਾਹੀ ਉੱਠਿਆ ਲਾ ਚੋਟ ਨਗਾਰੇ। ਸੰਤ ਸਿਪਾਹੀ ਉੱਠਿਆ ਲਾ ਚੋਟ ਨਗਾਰੇ। ਓ ਉਹਦੇ ਜੋਸ਼ ਚ ਡੋਲੇ, ਹੋ ਫੜਕਦੇ ਜੋਰਾਵਰ ਭਾਰੇ। ਉਹਦੇ ਜੋਸ਼ ਚ ਡੋਲੇ ਫੜਕਦੇ ਜੋਰਾਵਰ ਭਾਰੇ।
For all types of criminal law, family law, immigration law, conveyancing, and employment matters, please contact Tarandeep Singh on 0470 412 600.